ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਕਿਸਾਨ ਭਰਾਵੋ ਆਪਾਂ ਪੰਜਾਬ ਦੇ ਵਿੱਚ ਜਿਹੜੀ ਝੋਨਾ ਲਵਾਈ ਦੀ ਜਿਹੜੀ ਡੇਟ ਹੈ ਉਹ ਨੇੜੇ ਆਉਂਦੀ ਜਾਂਦੀ ਹੈ, ਕਿਉਂਕਿ ਇਸ ਵਾਰ ਇੱਕ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਤੇ ਸਮਾਂ ਨੇੜੇ ਆਉਂਦਾ ਜਾਂਦਾ ਤੇ ਕਿਸਾਨਾਂ ਨੇ ਜਿਹੜੀ ਆ ਪਨੀਰੀ ਆ ਤਿਆਰ ਕਰਨੀ ਹੈ, ਪਨੀਰੀਆਂ ਦਾ ਸਮਾਂ ਵੀ ਜਿਹੜਾ ਨੇੜੇ ਆਉਂਦਾ ਜਾਂਦਾ ਹੈ। ਤੇ ਹੁਣ ਜ਼ਿਮੀਂਦਾਰ ਭਰਾਵਾਂ ਦੇ ਜਿਹੜੇ ਸਵਾਲ ਸੀਗੇ ਵੀ ਇਸ ਵਾਰ ਜਿਹੜਾ ਕਿਹੜਾ ਝੋਨਾ ਲਾਈਏ, ਕਿਹੜਾ ਝੋਨਾ ਮੰਡੀਆਂ ਦੇ ਵਿੱਚ ਵਿਕੂਗਾ, ਸੈਲਰ ਮਾਲਕਾਂ ਵੱਲੋਂ ਕਿਹੜਾ ਝੋਨਾ ਖਰੀਦਿਆ ਜਾਊਗਾ, ਕਿਉਂਕਿ ਪਿਛਲੇ ਸਾਲ ਜਿਹੜੀ ਬਹੁਤ ਵੱਡੀ ਸਮੱਸਿਆ ਆਈ ਸੀ, ਝੋਨਾ ਵਿਕ ਨਹੀਂ ਰਿਹਾ ਸੀ। ਤੇ ਇਸ ਵਾਰ ਕਿਸਾਨਾਂ ਨੂੰ ਮਨ ਦੇ ਵਿੱਚ ਡਰ ਹੈ ਵੀ ਕਿਹੜਾ ਝੋਨਾ ਇਸ ਵਾਰ ਅਸੀਂ ਲਾਈਏ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਵਿਕੇ ਤੇ ਕਿਸੇ ਵੀ ਤਰੀਕੇ ਦੀ ਆਪਾਂ ਨੂੰ ਦਿੱਕਤ ਨਾ ਆਵੇ। ਤੇ ਅੱਗੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਹੁਣ ਜ਼ਿਮੀਂਦਾਰ ਭਰਾ ਸੀ ਜਿਹੜੇ ਹੁਣ ਇਹ ਪਹਿਲਾਂ ਆਪਾਂ ਲੇਟ ਵਾਲੀ ਵੈਰਾਈਟੀ ਕਿਸਾਨ ਭਰਾਵੋ ਆਪਾਂ ਪੰਜਾਬ ਦੇ ਵਿੱਚ ਲਗਾ ਰਹੇ ਸੀ, ਤੇ ਹੁਣ ਜਿਹੜੇ ਨਵੇਂ ਜਿਹੜੇ ਹਾਈਬ੍ਰਿਡ ਬੀਜ ਆ ਗਏ ਸੀ ਉਹ ਕਿਸਾਨ ਭਰਾਵਾਂ ਨੇ ਹੁਣ ਜ਼ਿਮੀਂਦਾਰ ਭਰਾਵਾਂ ਨੇ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਕਿਉਂਕਿ ਉਹਨਾਂ ਦਾ ਇੱਕ ਸਮਾਂ ਘੱਟ ਲੈਂਦੀ ਹੈ ਨਾ, ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਈ, ਉਨਾ ਕੁ ਟਾਈਮ ਲੈ ਕੇ ਜਿਹੜੀ ਆ ਇਹ ਹਾਈਬ੍ਰਿਡ ਕਿਸਮਾਂ ਉਹ ਤਿਆਰ ਹੋ ਜਾਂਦੀ ਆ, ਬਹੁਤ ਘੱਟ ਸਮੇਂ ਦੇ ਵਿੱਚ ਤਿਆਰ ਹੁੰਦੀ ਆ ਤੇ ਝਾੜ ਦੇ ਪੱਖੋਂ ਵੀ ਸਭ ਤੋਂ ਵੱਧ ਨੰਬਰ ਵਨ 'ਤੇ ਜਿੰਨਾ ਕਹਿ ਦਈਏ ਉਨਾ ਇਹਨਾਂ ਦਾ ਝਾੜ ਆਪਾਂ ਮੰਨ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਵੀ ਉਹ ਨਹੀਂ, ਕੋਈ ਵੀ ਫੜ ਮਾਰਨ ਵਾਲੀ ਗੱਲ, ਕਿਉਂਕਿ ਜਿਹੜੇ ਹਾਈਬ੍ਰਿਡ ਬੀਜ ਹੈ ਜਿਵੇਂ ਤਿਹੱਤਰ ਜ਼ੀਰੋ ਇੱਕ ਹੋ ਗਿਆ, ਸਵਾ ਦਾ ਪਝੱਤਰ ਜ਼ੀਰੋ ਇੱਕ ਹੋ ਗਿਆ, ਇਹਨਾਂ ਦਾ ਝਾੜ ਆਪਾਂ ਕਹਿ ਦਈਏ ਕਿਸਾਨ ਭਰਾਵੋ ਬਹੁਤ ਜ਼ਿਆਦਾ ਝਾੜ ਹੈ, ਜਿੰਨਾ ਆਪਾਂ ਕਹਿ ਦਈਏ ਉਨਾ ਝੂਠ ਹੈ। ਤੇ ਕਿਸਾਨਾਂ ਜ਼ਿਮੀਂਦਾਰ ਭਰਾਵਾਂ ਨੇ ਜਿਹੜੀਆਂ ਕਿਸਮਾਂ ਨੂੰ ਪਹਿਲ ਦਿੱਤੀ ਸੀ ਤੇ ਹੁਣ ਪੰਜਾਬ ਦੇ ਵਿੱਚ ਜਿਹੜੀ ਆ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਜਿਹੜੀ ਆ ਹਾਈਬ੍ਰਿਡ ਕਿਸਮਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਤੇ ਪਿਛਲੇ ਸਾਲ ਵੀ ਜਿਹੜੀ ਸੈਲਰ ਮਾਲਕਾਂ ਵੱਲੋਂ ਜਿਹੜੀ ਮੰਡੀਆਂ ਦੇ ਵਿੱਚ ਸਮੱਸਿਆ ਆਈ ਸੀ ਵੀ ਅਸੀਂ ਜਿਹੜਾ ਹਾਈਬ੍ਰਿਡ ਝੋਨਾ ਨਹੀਂ ਖਰੀਦਾਂਗੇ, ਤੇ ਇਸ ਵਾਰ ਵੀ ਹੁਣ ਕਿਸਾਨਾਂ ਦੇ ਮਨ ਦੇ ਵਿੱਚ ਡਰ ਹੈ ਵੀ ਜੇ ਅਸੀਂ ਹਾਈਬ੍ਰਿਡ ਝੋਨਾ ਲਾਵਾਂਗੇ ਤਾਂ ਆਪਣਾ ਜਿਹੜਾ ਝੋਨਾ ਵਿਕੂਗਾ ਜਾਂ ਫਿਰ ਨਹੀਂ। ਤੇ ਇੱਕ pussa 44 ਹੋ ਗਿਆ, ਇਹ ਵੀ ਜਿਹੜਾ ਪੰਜਾਬ ਦੇ ਵਿੱਚ ਇਹਨੂੰ ਪਾਬੰਦੀ ਲਗਾਈ ਗਈ ਹੈ ਵੀ ਇਹਦਾ ਨਾ ਹੀ ਕੋਈ ਦੁਕਾਨਦਾਰ ਬੀਜ ਵੇਚੂਗਾ ਐਵੇਂ ਉਹ ਹਾਈਬ੍ਰਿਡ ਝੋਨੇ ਦਾ, ਤੇ ਨਾ ਹੀ ਮੰਡੀਆਂ ਦੇ ਵਿੱਚ ਇਹ ਨੂੰ ਖਰੀਦਿਆ ਜਾਵੇਗਾ।
ਹੁਣ ਕਿਸਾਨਾਂ ਦੇ ਮਨ ਦੇ ਵਿੱਚ ਡਰ ਹੈ ਵੀ ਅਸੀਂ ਜੇ ਹਾਈਬ੍ਰਿਡ ਝੋਨਾ ਜਾਂ pussa 44 ਨੂੰ ਲਾਵਾਂਗੇ, ਸਾਡਾ ਅੱਗੇ ਜਾ ਕੇ ਮੰਡੀਆਂ ਦੇ ਵਿੱਚ ਵਿਕੂਗਾ ਜਾਂ ਫਿਰ ਨਹੀਂ। ਕਿਸਾਨ ਭਰਾਵੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਹਾਈਬ੍ਰਿਡ ਝੋਨੇ ਨੂੰ ਲੈ ਕੇ ਹਜੇ ਪੱਕਾ ਪਤਾ ਨਹੀਂ ਲੱਗਿਆ, ਕੋਰਟ ਦੇ ਵਿੱਚ ਇਹਦਾ ਹਜੇ ਕੇਸ ਚੱਲ ਰਿਹਾ। ਕੁਝ ਕੁ ਦਿਨਾਂ ਦੇ ਵਿੱਚ ਜਿਹਦੀ ਅਪਡੇਟ ਤੁਹਾਨੂੰ ਮਿਲ ਜੂਗੀ, ਪਤਾ ਲੱਗ ਜੂਗਾ ਵੀ ਪੰਜਾਬ ਦੇ ਵਿੱਚ ਬੈਨ ਪੱਕੇ ਤੌਰ 'ਤੇ ਬੈਨ ਹੋ ਗਿਆ ਹੈ ਜਾਂ ਫਿਰ ਨਹੀਂ। ਅਤੇ ਬਾਕੀ ਆਪਾਂ ਤੁਹਾਨੂੰ ਅੱਗੇ ਜਾਣਕਾਰੀ ਦੇ ਦੂਗੇ ਵੀ ਪੱਕੇ ਤੌਰ 'ਤੇ ਬੈਨ ਹੋ ਗਿਆ, ਤੁਸੀਂ ਲਗਾ ਸਕਦੇ ਹੋ ਜਾਂ ਫਿਰ ਨਹੀਂ। ਬਾਕੀ ਕਿਸਾਨ ਭਰਾਵੋ, ਜੇ ਤੁਸੀਂ ਜਿਵੇਂ ਸਵਾ ਦਾ ਹੋ ਗਿਆ, ਪਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ ਹੋ ਗਿਆ, ਤੁਸੀਂ ਜੇ ਲਗਾਉਣਾ ਚਾਹੁੰਦੇ ਹੋ, ਪਹਿਲਾਂ ਤਾਂ ਕਿਸਾਨ ਭਰਾਵੋ ਤੁਸੀਂ ਆਪਣੇ ਆੜ੍ਹਤੀ ਦੇ ਨਾਲ ਗੱਲਬਾਤ ਕਰੋ ਵੀ ਅਸੀਂ ਇਸ ਬੀਜ ਨੂੰ ਲਗਾ ਸਕਦੇ ਹਾਂ ਜਾਂ ਫਿਰ ਨਹੀਂ, ਕਿਉਂਕਿ ਫਿਰ ਇਹ ਨਾ ਹੋਵੇ ਆਪਾਂ ਹਾਈਬ੍ਰਿਡ ਬੀਜ ਆਪਾਂ ਆਪਣੇ ਖੇਤ ਦੇ ਵਿੱਚ ਲਗਾ ਲਈਏ ਅਤੇ ਬਾਅਦ ਦੇ ਵਿੱਚ ਜਦੋਂ ਮੰਡੀ ਦੇ ਵਿੱਚ ਆਪਾਂ ਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ ਆਵੇ ਵਿਕਣ ਦੇ ਵਿੱਚ, ਅਤੇ ਇਸ ਕਰਕੇ ਆਪਾਂ ਪਹਿਲਾਂ ਹੀ ਪਤਾ ਕਰ ਲਈਏ ਵੀ ਜਿਹੜਾ ਹਾਈਬ੍ਰਿਡ ਝੋਨਾ ਆੜ੍ਹਤੀ ਨੂੰ ਜਿੱਥੇ ਵੀ ਤੁਸੀਂ ਫਸਲ ਸਿੱਟਦੇ ਹੋ ਵੀ ਹਾਈਬ੍ਰਿਡ ਝੋਨਾ ਇਸ ਵਾਰ ਤੁਸੀਂ ਖਰੀਦੋਗੇ ਜਾਂ ਫਿਰ ਨਹੀਂ। ਐਵੇਂ ਉਹ ਕਿਸਾਨ ਭਰਾਵੋ, ਜਿਵੇਂ pussa 44 ਹੋ ਗਈ, ਪਹਿਲਾਂ ਆਪਾਂ ਨੂੰ ਪਤਾ ਕਰਨਾ ਜ਼ਰੂਰੀ ਹੈ, ਕਿਉਂਕਿ ਬਾਅਦ ਦੇ ਵਿੱਚ ਆਪਾਂ ਨੂੰ ਸਮੱਸਿਆ ਆਵੇ ਤਾਂ ਬਹੁਤ ਆਪਣੀ ਮੂਰਖਮਤੀ ਹੋ ਸਕਦੀ ਵੀ ਆਪਾਂ ਪਤਾ ਨਹੀਂ ਕੀਤਾ। ਬਾਕੀ ਹਜੇ ਤੱਕ ਕਿਸਾਨ ਭਰਾਵੋ ਕੋਈ ਵੀ ਅਪਡੇਟ ਨਹੀਂ ਹੋਈ, ਪੱਕੇ ਤੌਰ 'ਤੇ ਕੋਈ ਵੀ ਫੈਸਲਾ ਨਹੀਂ ਹੋਇਆ ਵੀ ਜਿਹੜੇ ਹਾਈਬ੍ਰਿਡ ਬੀਜ ਇਹ ਬੰਦ ਬੈਨ ਹੋ ਗਿਆ ਪੱਕੇ ਤੌਰ 'ਤੇ ਜਾਂ ਫਿਰ ਨਹੀਂ। ਹਜੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਜਿਵੇਂ ਹੀ ਕੋਈ ਅਪਡੇਟ ਮਿਲੂਗੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਅਤੇ ਬਹੁਤ ਜ਼ਿਮੀਂਦਾਰ ਭਰਾ ਤਾਂ ਇਸ ਵਾਰ ਵੀ ਕਹਿ ਰਹੇ ਆ ਵੀ ਅਸੀਂ ਜਿਹੜਾ ਹਾਈਬ੍ਰਿਡ ਝੋਨਾ ਲਾਵਾਂਗੇ, ਅਤੇ ਬਹੁਤ ਕਿਸਾਨਾਂ ਨੇ ਜਿਹੜੇ ਹਾਈਬ੍ਰਿਡ ਝੋਨੇ ਦੇ ਬੀਜ ਵੀ ਲੈ ਲਏ ਆ। ਅਤੇ ਪਰ ਕਿਸਾਨ ਭਰਾਵੋ, ਅੱਗੇ ਜਾ ਕੇ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਸੈਲਰ ਮਾਲਕਾਂ ਵੱਲੋਂ ਕਿਆ ਸਮੱਸਿਆ ਆਪਾਂ ਨੂੰ ਆ ਸਕਦੀ ਹੈ। ਪਿਛਲੇ ਸਾਲ ਸਾਰਿਆਂ ਨੇ ਦੇਖਿਆ ਹੀ ਹੈ ਵੀ ਕਿੱਡੀ ਵੱਡੀ ਸਮੱਸਿਆ ਆਈ ਹੈ। ਅਤੇ ਬਾਕੀ ਜਿਵੇਂ ਵੀ ਕਿਸਾਨ ਭਰਾਵੋ ਅਪਡੇਟ ਮਿਲਦੀ ਆਪਾਂ ਤੁਹਾਨੂੰ ਦਵਾਂਗੇ ਵੀ ਪੱਕੇ ਤੌਰ 'ਤੇ ਬੈਨ ਹੋ ਗਿਆ ਜਾਂ ਫਿਰ ਨਹੀਂ। pussa 44 ਤਾਂ ਕਿਸਾਨ ਭਰਾਵੋ ਉਹਦੇ 'ਤੇ ਤਾਂ ਇੱਕ ਤਰ੍ਹਾਂ ਦੀ ਪਾਬੰਦੀ ਹੋਇਆ, ਕਿਉਂਕਿ ਸਮਾਂ ਵੱਧ ਲੈਂਦੀ ਹੈ ਅਤੇ ਉਹਦੇ ਜਿੰਨੇ ਝਾੜ ਵਾਲੀਆਂ ਹੋਰ ਜਿਵੇਂ ਪੀ ਆਰ ਕਿਸਮਾਂ ਆ ਗਈਆਂ ਨੇ, ਜਿਵੇਂ ਕਿਸਾਨ ਭਰਾਵੋ ਪੀ ਆਰ ਇੱਕ ਸੌ ਇਕੱਤੀ ਹੋ ਗਿਆ, ਇੱਕ ਸੌ ਬੱਤੀ ਹੋ ਗਿਆ, ਪੀ ਆਰ ਇੱਕ ਸੌ ਛੱਬੀ ਹੋ ਗਿਆ, ਇਹ ਵੀ ਕਿਸਾਨ ਭਰਾਵੋ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਝਾੜ ਦੇ ਜਾਂਦੀ ਹੈ। ਹੁਣ pussa 44 'ਤੇ ਕਿਸਾਨ ਭਰਾਵੋ ਜਿੰਨਾ ਵੱਧ ਸਮਾਂ ਲੈਂਦੀ ਹੈ, ਉਨਾ ਵੱਧ ਆਪਣਾ ਖਰਚਾ ਹੋ ਜਾਂਦਾ ਏ ਅਤੇ ਬਾਅਦ ਦੇ ਵਿੱਚ ਉਹਦੀ ਪਰਾਲੀ ਦੀ ਸਮੱਸਿਆ। ਹੁਣ ਪਰਾਲੀ ਦਾ ਮੁੱਦਾ ਬਹੁਤ ਵੱਡਾ, ਕਿਉਂਕਿ ਅੱਗ ਆਪਾਂ ਲਗਾ ਨਹੀਂ ਸਕਦੇ, ਪਰਾਲੀ ਸਾਂਭਣੀ ਬਹੁਤ ਔਖੀ ਹੈ। ਪੀ ਆਰ ਇੱਕ ਸੌ ਛੱਬੀ ਦੀ ਜਿਹੜੀ ਪਰਾਲੀ ਸਾਂਭਣੀ ਬਹੁਤ ਸੌਖੀ ਹੈ। ਇਸ ਕਰਕੇ pussa 44 ਨੂੰ ਤਾਂ ਜਿੱਥੇ ਤੱਕ ਹੋ ਸਕਦਾ ਜੇ ਤੁਸੀਂ ਨਹੀਂ ਲਗਾਓਗੇ ਤਾਂ ਵਧੀਆ ਗੱਲ ਹੈ, ਕਿਉਂਕਿ ਹੋਰ ਬਹੁਤ ਕਿਸਮਾਂ ਉਹ ਉਹਨਾਂ ਨੂੰ ਆਪਾਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਅਤੇ ਚੰਗਾ ਝਾੜ ਆਪਾਂ ਲੈ ਸਕਦੇ। ਅਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।